ਹਾਂਜੀ ਮਿੱਤਰੋ, ਕੀ ਹਾਲ ਨੇ ਤੁਹਾਡੇ ਸਾਰੇ? ਸਵਾਗਤ ਹੈ ਜੀ ਤੁਹਾਡਾ ਮੇਰੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵਰਕ ਪਰਮਿਟ ਬਾਰੇ। ਬਹੁਤ ਸਾਰੇ ਭਰਾਵਾਂ ਦਾ ਤੇ ਭੈਣਾਂ ਦਾ ਮੈਸੇਜ ਆ ਰਹੇ ਸੀ ਮੈਨੂੰ, ਕਹਿੰਦੇ ਸੀਗੇ ਵੀ ਸਾਨੂੰ ਵਰਕ ਪਰਮਿਟ ਬਾਰੇ ਜਾਣਕਾਰੀ ਦਿਓ, ਕਿਹਦੇ 'ਚ ਆਏ 'ਚ ਫਾਇਦਾ, ਕਿਹੜੇ 'ਚ ਆਏ ਨਹੀਂ ਫਾਇਦਾ। ਤੇ ਅੱਜ ਸਾਰੀ ਵੀਡੀਓ ਉਹਨਾਂ 'ਤੇ ਬੇਸ ਹੋਊਗੀ। ਤੋ ਜਿਹੜੇ ਨਵੇਂ ਸਟੂਡੈਂਟ ਆ ਰਹੇ ਆ, ਉਹ ਇੱਕ ਵਾਰੀ ਮੇਰੀ ਦੂਜੀ ਵੀਡੀਓ ਜ਼ਰੂਰ ਚੈੱਕ ਕਰਨ, ਉਹਦੇ ਵਿੱਚ ਵੀ ਮੈਂ ਕੁਝ ਜਾਣਕਾਰੀ ਵਾਲੀ ਵੀਡੀਓ ਬਣਾਈਆਂ ਨੇ। ਤੇ ਜੋ ਨਵੇਂ ਆ ਰਹੇ ਆ ਜਾਂ ਜਿਨ੍ਹਾਂ ਨੇ ਆਉਣਾ, ਉਹ ਮੇਰੀ ਇਹ ਵੀਡੀਓ ਨੂੰ ਜ਼ਰੂਰ ਦੇਖਣ। ਸਾਰੀ ਵੀਡੀਓ ਦੇਖ ਕੇ ਤੇ ਇਹਨਾਂ ਨੂੰ ਪਤਾ ਲੱਗੂਗਾ ਵੀ ਇਹ ਕੰਮ ਕਿਸ ਤਰ੍ਹਾਂ ਦਾ ਹੁੰਦਾ ਇੱਥੇ ਤੇ ਕਿਹੜੇ ਵੀਜ਼ੇ 'ਤੇ ਆਉਣਾ ਚਾਹੀਦਾ, ਕਿਹੜੇ 'ਤੇ ਨਹੀਂ ਆਉਣਾ ਚਾਹੀਦਾ। ਚਲੋ ਹੁਣ ਗੱਲ ਕਰਦੇ ਹਾਂ ਆਪਾਂ ਵਰਕ ਪਰਮਿਟ ਬਾਰੇ। ਵਰਕ ਪਰਮਿਟ ਇੱਥੇ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਓਪਨ ਵਰਕ ਪਰਮਿਟ ਵੀ ਹੁੰਦਾ ਉਹ, ਤੇ ਇੱਕ ਕੰਪਨੀ ਅੰਡਰ ਵੀ ਆ ਜਾਂਦਾ ਉਹ, ਤੇ ਇੱਕ ਹੁੰਦਾ ਡੋਮੈਸਟਿਕ। ਡੋਮੈਸਟਿਕ ਜ਼ਿਆਦਾਤਰ ਕੁੜੀਆਂ ਲਈ ਬਣਿਆ, ਜੋ ਕਿ ਮੈਂ ਮੰਨਦਾ, ਸਾਰੇ ਹੀ ਮੰਨਦੇ ਉਹ ਕੁੜੀਆਂ ਲਈ ਬਣਿਆ। ਉਹਦੇ ਵਿੱਚ ਇਹ ਚੀਜ਼ ਹੁੰਦੀ ਆ ਜਿਹਦੇ ਵਿੱਚ ਤੁਸੀਂ ਕਿਸੇ ਦੇ ਘਰੇ ਕਿਸੇ ਸਪਰੋਟਾ ਕਹਿ ਦਿੰਦੇ ਆ ਉਹਨੂੰ, ਤੇ ਜਾਂ ਕਿਸੇ ਬੁੱਢੇ ਦੀ ਜਾਂ ਬੁੱਢੀ ਦੀ ਦੇਖਭਾਲ ਕਰਨੀ ਹੁੰਦੀ ਆ, ਜੋ ਕਿ ਜਿਨ੍ਹਾਂ ਦਾ ਐਕਸੀਡੈਂਟ ਵਗੈਰਾ ਹੋਇਆ ਹੁੰਦਾ ਤੇ ਜਾਂ ਕੋਈ ਡਿਸੇਬਲ ਹੁੰਦਾ ਤੇ ਜਾਂ ਕੋਈ ਥੋੜ੍ਹਾ ਜ਼ਿਆਦਾ ਓਲਡ ਏਜ ਦਾ ਹੋ ਜਾਂਦਾ, ਉਹਦੀ ਤੁਸੀਂ ਦੇਖਭਾਲ ਕਰਨੀ ਹੁੰਦੀ। ਉਹਦੇ ਵਿੱਚ ਉਹਨੂੰ ਰੋਟੀ, ਖਾਣਾ ਪਾਣਾ ਸਾਰਾ ਕੁਛ ਤੁਸੀਂ ਦੇਣਾ ਹੁੰਦਾ। ਉਹਦੇ ਵਿੱਚ ਉਹ ਤੁਹਾਨੂੰ ਵੀਜ਼ਾ ਦਿੰਦੇ ਹੁੰਦੇ ਆ, 2 ਸਾਲ ਦਾ ਤੁਹਾਡੇ ਨਾਲ ਕੰਟਰੈਕਟ ਹੁੰਦਾ। ਪਰ ਇਨ ਕੇਸ ਜੇ ਕੋਈ ਉਹ ਬੰਦੇ ਨੂੰ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਜਾਂ ਉਹ ਮਰ ਜਾਂਦਾ ਜਾਂ ਕੁਛ ਹੋਰ ਹੋ ਜਾਂਦਾ, ਉਹ ਤੁਹਾਨੂੰ ਰਿਲੀਜ਼ ਦੇ ਦਿੰਦੇ ਆ। ਉਹ ਰਿਲੀਜ਼ ਤੁਹਾਡੇ ਕੋਲ 1 ਮਹੀਨੇ ਲਈ ਵੈਲਿਡ ਹੁੰਦੀ ਆ, ਜਿਹਦੇ ਨਾਲ ਤੁਸੀਂ 1 ਮਹੀਨੇ ਅੰਡਰ ਅੰਡਰ ਵੀਜ਼ਾ ਲੱਭਣਾ ਹੁੰਦਾ ਅਤੇ ਵਰਕ ਲੱਭਣਾ ਹੁੰਦਾ। ਅਤੇ ਅਦਰਵਾਈਜ਼ ਜੇ ਤੁਹਾਨੂੰ ਨਹੀਂ ਮਿਲਦਾ 1 ਮਹੀਨੇ ਬਾਅਦ, ਤਾਂ ਤੁਹਾਨੂੰ ਵਾਪਸ ਜਾਣਾ ਪੈਂਦਾ। ਅਤੇ ਉਹ ਜ਼ਿਆਦਾਤਰ ਕੁੜੀਆਂ ਕੰਮ ਕਰਦੀਆਂ ਨੇ, ਕਿਉਂਕਿ ਕੁੜੀਆਂ ਦਾ ਇਸ ਤਰ੍ਹਾਂ ਹੋ ਜਾਂਦਾ, ਕੁੜੀਆਂ ਨੂੰ ਕੰਮ ਹੋਰ ਬਹੁਤ ਮਿਲ ਜਾਂਦੇ ਆ, ਉਹ ਫਿਰ ਉਸ ਤਰ੍ਹਾਂ ਜਾ ਵੜਦੇ ਆ, ਉੱਧਰਲੀ ਸਾਈਡ ਚਲੇ ਜਾਂਦੇ ਆ, ਅਤੇ ਜਿਹਦੇ ਨਾਲ ਉਹਨਾਂ ਨੂੰ ਵੀਜ਼ਾ ਵੀ ਜਲਦੀ ਮਿਲ ਜਾਂਦਾ, ਕਿਉਂਕਿ ਇੱਥੇ ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਹਾਇਰ ਕਰ ਲੈਂਦੇ ਆ ਘਰ ਦੇ ਕੰਮ ਵਾਸਤੇ ਡੋਮੈਸਟਿਕ ਵੀਜ਼ੇ ਦੇ ਵਿੱਚ। ਮੁੰਡਿਆਂ ਨੂੰ ਨਹੀਂ ਰੱਖਦੇ, ਕਿਉਂਕਿ ਮੁੰਡਿਆਂ ਤੋਂ ਇਹ ਉਸ ਤਰ੍ਹਾਂ ਦਾ ਘਰ ਦੇ ਕੰਮ ਨਹੀਂ ਕਰਵਾਉਂਦੇ ਅਤੇ ਮੁੰਡਿਆਂ ਨੂੰ ਛੇਤੀ ਉਹ ਵੀਜ਼ਾ ਵੀ ਨਹੀਂ ਮਿਲਦਾ, ਜਿਹਦਾ ਕਰਕੇ ਉਹਨਾਂ ਨੂੰ ਥੋੜ੍ਹੀ ਦਿੱਕਤ ਹੋ ਜਾਂਦੀ ਆ। ਅਤੇ ਇਸ ਦੇ ਵਿੱਚ ਸੈਲਰੀ ਥੋੜ੍ਹੀ ਜਿਹੀ ਘੱਟ ਹੁੰਦੀ ਹੈ, ਜਿਵੇਂ 400-500 ਯੂਰੋ ਇੰਨੀ ਕੁ ਸੈਲਰੀ ਹੁੰਦੀ ਆ, ਅਤੇ ਜਿਹਦੇ ਵਿੱਚ ਰਹਿਣਾ ਸਹਿਣਾ ਸਾਰਾ ਕੁਛ ਉਹਨਾਂ ਦਾ ਹੁੰਦਾ, ਖਾਣ ਪੀਣ ਸਭ ਕੁਛ ਉਹ ਹੁੰਦਾ, ਤੁਸੀਂ ਸਿਰਫ ਉਹਨਾਂ ਦੀ ਦੇਖਭਾਲ ਕਰਨੀ ਹੁੰਦੀ ਆ। ਦੂਸਰੀ ਸਾਈਡ ਆ ਗਿਆ ਓਪਨ ਵਰਕ ਪਰਮਿਟ ਆ ਗਿਆ, ਉਹਨੂੰ ਓਪਨ ਵੀ ਕਹਿ ਦਿੰਦੇ ਆ ਅਤੇ ਉਹਨੂੰ ਊਂ ਵੀ ਹੋ ਜਾਂਦਾ। ਜ਼ਿਆਦਾਤਰ ਓਪਨ ਦਾ ਮਤਲਬ ਤਾਂ ਇਹ ਹੁੰਦਾ ਵੀ ਤੁਸੀਂ ਖੁੱਲ੍ਹਾ ਕੰਮ ਕਰਨਾ ਹੁੰਦਾ। ਉਹ ਵਰਕ ਵੀ ਲੱਗਦੇ ਆ, ਪਰ ਲਵਾਏ ਦਾ ਇੱਥੇ ਕੋਈ ਫਾਇਦਾ ਹੈ ਨਹੀਂ, ਕਿਉਂਕਿ ਇੱਥੇ ਸਿਰਫ ਰੈਫਰੈਂਸ ਬੇਸ ਹੀ ਕੰਮ ਚੱਲਦਾ। ਹੁਣ ਜੇ ਤੁਸੀਂ ਵਰਕ ਪਰਮਿਟ ਓਪਨ ਲਵਾਉਣਾ, ਜਿਹਨੂੰ ਕੰਪਨੀ ਵਾਲਾ ਵਰਕ ਕਹਿ ਦਿੰਦੇ ਆ, ਉਹ ਲਵਾਉਣਾ, ਤਾਂ ਉਹਦੇ ਵਿੱਚ ਕਈ ਤਰ੍ਹਾਂ ਦੇ ਵਰਕ ਆ ਗਏ, ਜਿਵੇਂ ਫਾਰਮ ਦਾ ਆ ਗਿਆ, ਕਿਸੇ ਸਟੋਰ 'ਤੇ ਆ ਗਿਆ, ਸੁਪਰ ਮਾਰਕੀਟ ਦਾ ਆ ਗਿਆ, ਡਿਲੀਵਰੀ ਦਾ ਆ ਗਿਆ ਜਾਂ ਕੁਛ ਹੋ ਗਿਆ। ਉਹਦੇ ਵਿੱਚ ਕਿਸੇ ਹੱਦ ਤੱਕ ਫਾਇਦਾ ਹੈਗਾ ਤੁਹਾਡਾ ਇਹਦਾ, ਕਿਉਂਕਿ ਉਹਦੇ 'ਚ ਇੱਕ ਤਾਂ ਤੁਹਾਨੂੰ ਬੱਝਵੀਂ ਸੈਲਰੀ ਮਿਲਦੀ ਆ, ਦੂਜੀ ਗੱਲ ਤੁਹਾਨੂੰ ਕਿਤੇ ਕੰਮ 'ਤੇ ਭੱਜਣ ਦੀ ਲੋੜ ਨਹੀਂ ਹੁੰਦੀ, ਇੱਕ ਥਾਂ 'ਤੇ ਤੁਸੀਂ ਕੰਮ ਕਰਨਾ। ਦੂਸਰਾ ਇਹ ਹੋ ਗਿਆ ਉਹਨਾਂ ਦੀ ਕਈ ਕਈ ਕੇਸਾਂ ਦੇ ਵਿੱਚ, ਸਾਰਿਆਂ ਦੇ ਵਿੱਚ ਨਹੀਂ, ਕਈ ਕੇਸਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ, ਤੁਹਾਨੂੰ ਅਕੋਮੋਡੇਸ਼ਨ ਵੀ ਦਿੰਦੇ ਆ ਅਤੇ ਨਾਲ ਉਸਦੇ ਤੁਹਾਨੂੰ ਖਾਣਾ ਪੀਣਾ ਵੀ ਉਹਨਾਂ ਦਾ ਹੁੰਦਾ। ਉਹ ਤੁਹਾਨੂੰ ਜਿਵੇਂ 800 900 ਯੂਰੋ ਸੈਲਰੀ, ਇੰਨੀ ਕੁ ਸੈਲਰੀ ਦਿੰਦੇ ਆ ਉਹ। ਉਹਦੇ ਨਾਲ ਤੁਹਾਡਾ ਫਾਇਦਾ ਹੋ ਜਾਂਦਾ ਆਏ ਦਾ, ਪਰ ਉਹ ਜੇ ਤੁਹਾਨੂੰ ਸਹੀ ਏਜੰਟ ਮਿਲ ਜੇ ਤਾਂ ਹੁੰਦਾ, ਕਿਉਂਕਿ ਕਈ ਏਜੰਟ ਤੁਹਾਨੂੰ ਕਹਿ ਤਾਂ ਦਿੰਦੇ ਆ ਵੀ ਹਾਂ ਅਸੀਂ ਇਸ ਤਰ੍ਹਾਂ ਲਵਾਉਣੇ ਆ, ਵੀ ਤੁਹਾਨੂੰ ਅਕੋਮੋਡੇਸ਼ਨ ਵੀ ਦੇਣਗੇ, ਸਾਰਾ ਕੁਛ ਦੇਣਗੇ, ਪਰ ਇਸ ਤਰ੍ਹਾਂ ਦਾ ਕੁਛ ਨਹੀਂ ਨਿਕਲਦਾ, ਉਸ ਤੋਂ ਬਾਅਦ ਜਾ ਕੇ ਪਤਾ ਲੱਗਦਾ। ਅਤੇ ਤਾਂ ਕਰਕੇ ਬਾਕੀ ਇਹ ਤੁਹਾਡੇ 'ਤੇ ਡਿਪੈਂਡ ਆ ਤੁਸੀਂ ਕਿਸ ਤਰ੍ਹਾਂ ਲਵਾਉਣਾ। ਇੱਕ ਜੋ ਮੁੰਡੇ ਸਟੱਡੀ 'ਤੇ ਆ ਰਹੇ ਆ ਜਾਂ ਕੁੜੀਆਂ ਸਟੱਡੀ 'ਤੇ ਆ ਰਹੀਆਂ ਨੇ, ਉਹਨਾਂ ਦੇ ਵੀ ਕੰਮ ਹੈਗੇ ਆ ਇੱਥੇ, ਪਰ ਕੰਮ ਉੱਥੇ ਥੋੜ੍ਹਾ ਜਿਹਾ ਲੇਟ ਮਿਲਦਾ, ਮਿਲ ਜ਼ਰੂਰ ਜਾਂਦਾ। ਜਦੋਂ ਤੁਹਾਡੇ ਡਾਕੂਮੈਂਟ ਪੂਰੇ ਹੋ ਗਏ ਤੁਹਾਨੂੰ ਕੰਮ ਜ਼ਰੂਰ ਮਿਲੂਗਾ। ਕੰਮ ਨਹੀਂ ਇਸ ਤਰ੍ਹਾਂ ਨਹੀਂ ਹੁੰਦਾ ਇੱਥੇ, ਕਿਉਂਕਿ ਕੰਮ ਰੈਫਰੈਂਸ ਬੇਸ ਜ਼ਿਆਦਾ ਹੁੰਦਾ। ਇੱਕ ਇੱਥੇ ਡਾਕੂਮੈਂਟ ਮੰਗਦੇ ਆ, ਡਾਕੂਮੈਂਟਾਂ ਨਾਲ ਕੰਮ ਹੁੰਦਾ, ਤਾਂ ਕਰਕੇ ਕਿ ਜੇ ਤੁਹਾਨੂੰ ਕਿਸੇ ਹੋਰ ਚੀਜ਼ ਦੀ ਜਾਣਕਾਰੀ ਚਾਹੀਦੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you.